ਪੰਜਾਬ ਦੇ ਅੰਦਰ ਤਰੰਤਾਰੰਦੀ ਜਿਹੜੀ ਜਿਮਨੀ ਚੋਣ ਹੋ ਰਹੀ ਆ ਉਹ ਜਿਮਨੀ ਚੋਣ ਦੇ ਅੰਦਰ ਸਾਰੀਆਂ ਰਾਜਨੀਤਿਕ ਪਾਰਟੀਆਂ ਨੇ ਆਪਣੇ ਆਪਣੇ ਕੈਂਡੀਡੇਟ ਉਤਾਰੇ ਨੇ ਆਮ ਆਦਮੀ ਪਾਰਟੀ ਦੇ ਕੈਂਡੀਡੇਟ ਕਾਂਗਰਸ ਪਾਰਟੀ ਦੇ ਕੈਂਡੀਡੇਟ ਅਕਾਲੀ ਦਲ ਦੇ ਕੈਂਡੀਡੇਟ ਹੋਰ ਬਹੁਤ ਸਾਰੀਆਂ ਪਾਰਟੀਆਂ ਦੇ ਕੈਂਡੀਡੇਟ ਜਿਹੜੇ ਨੇ ਉਹ ਪ੍ਰਚਾਰ ਕਰ ਰਹੇ ਨੇ ਪਰ ਲੇਕਿਨ ਕਾਂਗਰਸ ਪਾਰਟੀ ਦੇ ਪ੍ਰਧਾਨ ਰਾਜਾ ਬੜਿਕ ਜੀ ਇੱਕ ਬਖਰੇ ਅੰਦਾਜ਼ ਦੇ ਅੰਦਰ ਇਸ ਜਿਬਨੀ ਚੋਣ ਦੌਰਾਨ ਪੰਜਾਬ ਦੇ ਵਿੱਚ ਜਾਤੀਵਾਦੀ ਜਿਹੜਾ ਜ਼ਹਿਰਾ ਹੋਗੜ ਰਹੇ ਨੇ ਪੰਜਾਬ ਗੁਰੂਆਂ ਪੀਰਾਂ ਦੀ ਧਰਤੀ ਆ ਸਾਡੇ ਗੁਰੂਆਂ ਪੀਰਾਂ ਨੇ ਇੱਕੋ ਹੀ ਸੰਦੇਸ਼ ਦਿੱਤਾਗਾ ਕਿ ਜਾਤੀ ਪ੍ਰਥਾ ਖਤਮ ਆ ਔਰ ਜਾਤੀ ਪ੍ਰਥਾ ਦੇ ਖਿਲਾਫ ਸੰਦੇਸ਼ ਦਿੱਤਾਗਾ ਪਰ ਲੇਕਿਨ ਰਾਜਾ ਆਪਣੇ ਜਾਤੀਵਾਦ ਦਾ ਜ਼ਹਿਰ ਜਿਹੜਾ ਉਹ ਤਰਨਤਾਰਨ ਦੀ ਜਿੰਬਨੀ ਚੋਂ ਚੁਗਲ ਰਿਹਾਗਾ ਦੇਸ਼ ਦੇ ਸਾਬਕਾ ਹੋਮ ਮਿਨਿਸਟਰ ਲੇਟ ਸਰਦਾਰ ਬੂਟਾ ਸਿੰਘ ਜੀ ਜਿਹੜੇ ਦੇਸ਼ ਦੇ ਬੜੇ ਤਾਕਤਵਰ ਹੋਮ ਮਿਨਿਸਟਰ ਰਹੇ ਨੇ ਔਰ ਬੜੇ ਐਜੂਕੇਟਡ ਵੈਲ ਐਜੂਕੇਟਡ ਚੰਗੇ ਪੜ੍ਹੇ ਲਿਖੇ ਨੇ ਉਹਨਾਂ ਨੇ ਗ੍ਰੈਜੂਏਸ਼ਨ ਪੋਸ ਗ੍ਰੈਜੂਏਸ਼ਨ ਪੀ ਐਚ ਡੀ ਤੱਕ ਦੀ ਵਿੱਦਿਆ ਜਿਹੜੀ ਆ ਡਾਕਟੋਰੇਟ ਤੱਕ ਦੀ ਵਿੱਦਿਆ ਹਾਸਲ ਕੀਤੀ ਆ ਉਹਨਾਂ ਨੇ ਜਰਨਲਿਜ਼ਮ ਦੇ ਅੰਦਰ ਉਹਨਾਂ ਨੇ ਪੱਤਰਕਾਰਤਾ ਕੀਤੀ ਸੀ ਉਹਨਾਂ ਨੇ ਬਤਾਰ ਟੀਚਰ ਵੀ ਪੜਾਇਆ ਸੀ ਉਸ ਮਹਾਨ ਵਿਅਕਤੀ ਨੂੰ ਜਾਤੀ ਦੇ ਨਾਮ ਦੇ ਉੱਤੇ ਅਪਮਾਨਿਤ ਕੀਤਾ ਗਿਆ ਔਰ ਉਹ ਵੀ ਉਹਦੀ ਪਾਰਟੀ ਵੱਲੋਂ ਉਹ ਵੀ ਉਸੇ ਕਾਂਗਰਸ ਪਾਰਟੀ ਵੱਲੋਂ ਜਿਹੜੀ ਪਾਰਟੀ ਦੇ ਅੰਦਰ ਉਹ ਨੇ ਸੇਵਾ ਨਾਈ ਪੰਜਾਬ ਇਕੋ ਸੂਬਾ ਦੇਸ਼ ਦੇ ਅੰਦਰ ਪੰਜਾਬ ਇਕਲੌਤਾ ਸੂਬਾ ਦਾ ਦੇਸ਼ ਦੇ ਅੰਦਰ ਜਿੱਥੇ ਮੈਂ ਸਮਝਦਾ ਜਾਤੀਵਾਦੀ ਪ੍ਰਥਾ ਦੇ ਖਿਲਾਫ ਵੱਡੀ ਮਹਿਮਾ ਜਿਹੜੀਆਂ ਛੇੜੀਆਂ ਗੰਜ ਨੇ ਗੁਰੂ ਸਾਹਿਬਾਨ ਨੇ ਜਿੰਨੇ ਵੀ ਸਾਡੇ ਵੱਡ ਬਡੇਰੇ ਹੋਏ ਨੇ ਸਾਰਿਆਂ ਨੇ ਜਾਤੀਵਾਦੀ ਜਿਹੜੀ ਪ੍ਰਥਾ ਕੀ ਉਹਨੂੰ ਖਤਮ ਕਰਨ ਦੇ ਲਈ ਆਪਣੇ ਉਪਰਾਲੇ ਕੀਤੇ ਨੇ ਪਰ ਲੇਕਿਨ ਕਾਂਗਰਸ ਪਾਰਟੀ ਦੇ ਪ੍ਰਧਾਨ ਦੀ ਮਾਨਸਿਕਤਾ ਉਹਦੇ ਅੰਦਰ ਕਿੰਨਾ ਗੁੱਸਾ ਉਹਦੇ ਅੰਦਰ ਕਿੰਨਾ ਜਾਤੀਵਾਦੀ ਜਿਹੜਾ ਕੰਟੈਂਟ ਆ ਉਹ ਭਰਿਆਗਾ ਕਿ ਉਹ ਦਲਤ ਲੋਕਾਂ ਦਾ અપਮਾਨ ਕਰਦਾਗਾ ਉਹ ਗਰੀਬ ਲੋਕਾਂ ਦਾ અપਮਾਨ ਕਰਦਾਗਾ ਉਹ ਜਿਹੜੇ ਲੋਕ ਬਾਬਾ ਸਾਹਿਬ ਪੀਮਰਾਓ ਬੇੜਕਰਜੀ ਦੁਆਰਾ ਦਿੱਤੇ ਸੰਵਿਧਾਨਿਕ ਹੱਕਾਂ ਦੀ ਵਰਤੋਂ ਕਰਕੇ ਪੜ ਕੇ ਆਪਣੀ ਕਾਬਲੀਅਤ ਦੇ ਸਾਰੇ ਆਪਣੀ ਕੰਪੀਟੈਂਸੀ ਦੇ ਸਹਾਰੇ ਦੇਸ਼ ਦੇ ਵੱਖ-ਵੱਖ ਕੋਨਿਆਂ ਤੇ ਪਹੁੰਚੇ ਨੇਗੇ ਉਹਨਾਂ ਨੂੰ ਅੱਜ ਜਾਤੀ ਦੇ ਨਾਂ ਤੇ ਭੱਜਣ ਦੀ ਕੋਸ਼ਿਸ਼ ਕਰ ਰਿਹਾਗਾ ਜਾਤੀ ਦੇ ਨਾਂ ਤੇ ਅਪਮਾਨਿਤ ਕਰ ਰਿਹਾਗਾ ਕਹਿ ਰਿਹਾਗਾ ਕਿ ਉਹ ਕਾਲੇ ਰੰਗ ਦੇ ਨੇਗੇ ਇਸ ਤਰ੍ਹਾਂ ਦਾ ਨਸਲੀ ਭੇਦਭਾਅ ਜਿਹੜਾ ਮੈਂ ਸਮਝਦਾ ਕਰੇ ਦੱਖਣੀ ਅਫਰੀਕਾ 'ਚ ਹੁੰਦਾ ਸੀਗਾ ਬਹੁਤ ਪੁਰਾਣੇ ਸਮੇਂ 'ਚ ਹੁੰਦਾ ਸੀਗਾ ਉਹਦੀ ਯਾਦ ਉਹਨੂੰ ਅੱਜ ਯੂਜ਼ ਕਰ ਰਿਹਾ ਰਾਜਾ ਬਣੀ ਪੰਜਾਬ ਦੇ ਅੰਦਰ ਇਹ ਕਾਂਗਰਸ ਪਾਰਟੀ ਦਾ ਇਤਿਹਾਸ ਆ ਕਾਂਗਰਸ ਪਾਰਟੀ ਕਹਿਣ ਨੂੰ ਕਹਿੰਦੀ ਆ ਕਿ ਅਸੀਂ ਦਲਤਾਂ ਦੇ ਹਮਾਇਤੀ ਆ ਪਰ ਅਸਲੀਅਤ ਦੇ ਅੰਦਰ ਜਿਹੜੀ ਨਜਵਾੜਾशाही ਸੋਚ ਆ ਉਹਦਾ ਪ੍ਰਗਟਾਵਾ ਕਾਂਗਰਸ ਪਾਰਟੀ ਕਰਦੀ ਆ ਇਸ ਤੋਂ ਪਹਿਲਾਂ ਵੀ ਇਹਨਾਂ ਦੇ ਦੋ ਤਿੰਨ ਪ੍ਰਧਾਨ ਇਹਨਾਂ ਦੇ ਆਪਣੇ ਲੀਡਰਾਂ ਦੇ ਖਿਲਾਫ ਹੀ ਬੋਲਦੇ ਸੀਗੇ ਕਿ ਪੰਜਾਬ ਦੇ ਅੰਦਰ ਜੇ ਕਿਸੇ ਦਰਬੀ ਘੋੜੇ ਤੇ ਖੇលਿਆ ਹੁੰਦਾ ਜੇ ਕਿਸੇ ਅਰਬੀ ਘੋੜੇ ਤੇ ਦਾ ਖੇលਿਆ ਹੁੰਦਾ ਤਾਂ ਸ਼ਾਇਦ ਕਾਂਗਰਸ ਜਿੱਤ ਜਾਂਦੀ ਯਾਨੀ ਉਦੋਂ ਆਪਣੇ ਹੀ ਮੁੱਖ ਮੰਤਰੀਆਂ ਨੂੰ ਇਹ ਟੱਟੂ ਤਖਤ ਦਾ ਖਿਤਾਬ ਦਿੰਦੇ ਲੇਗੇ ਇਸ ਤਰ੍ਹਾਂ ਦੀ ਸ਼ਬਦਾਬਲੀ ਵਰਤਦੇ ਨੇਗੇ ਇਹ ਚਾਹੇ ਬਾਜਵਾ ਸਾਹਿਬ ਹੋਣ ਜਾਕਰ ਸਾਹਿਬ ਹੋਣ ਇਹਨਾਂ ਸਾਰਿਆਂ ਦੀ ਮਾਨਸਿਕਤਾ ਦੇ ਅੰਦਰ ਦਲਤ ਵਿਰੋਧੀ ਭਾਵਨਾ ਜਿਹੜੀ ਆ ਉਹ ਕੁੱਟ-ਕੁੱਟ ਕੇ ਭਰੀ ਆ ਪਰ ਲੇਕਿਨ ਬਾਬਾ ਸਾਹਿਬ ਭੀਮਰਾਓ ਅੰਬੇਡਕਰ ਜੀ ਨੇ ਸਭ ਨੂੰ ਬਰਾਬਰਤਾ ਦਾ ਸਭ ਨੂੰ ਸਮਾਨਤਾ ਦਾ ਸਭ ਨੂੰ ਏਕਤਾ ਦਾ ਸਭ ਨੂੰ ਬਰਾਬਰ ਦੇ ਮੌਕੇ ਦੇਣ ਦਾ ਸੰਵਿਧਾਨਕ ਹੱਕ ਲੈ ਕੇ ਦਿੱਤਾ ਗਿਆ ਜਦੋਂ ਸੰਵਿਧਾਨ ਲਿਖਿਆ ਗਿਆ ਤਾਂ ਸਾਰਿਆਂ ਨੂੰ ਜਿਹੜਾ ਸਨਮਾਨ ਤੱਕ ਦਿੱਤਾ ਗਿਆ ਉਸੇ ਤਹਿਤ ਆਮ ਆਦਮੀ ਪਾਰਟੀ ਪੰਜਾਬ ਦੇ ਅੰਦਰ ਨਹੀਂ ਪੂਰੇ ਦੇਸ਼ ਦੇ ਅੰਦਰ ਜਿੱਥੇ ਜਿੱਥੇ ਆਮ ਆਦਮੀ ਪਾਰਟੀ ਦੀ ਸਰਕਾਰ ਬਣਦੀ ਆ ਜਾ ਰਹੀ ਆ ਸਾਰਿਆਂ ਦੇ ਸਰਕਾਰਾਂ ਦੇ ਅੰਦਰ ਅਸੀਂ ਬਾਬਾ ਸਾਹਿਬ ਭੀਮਰਾਓ ਬੇੜਕਰ ਦੀ ਫੋਟੋ ਜਿਹੜੀ ਆ ਉਹ ਲਾ ਕੇ ਰੱਖਦੇ ਆ ਸ਼ਹੀਦ ਆਜ਼ਮ ਭਗਤ ਸਿੰਘ ਦੀ ਫੋਟੋ ਲਾਈ ਆ ਅਸੀਂ ਆਪਣੇ ਮੁੱਖ ਮੰਤਰੀ ਸਾਹਿਬਾਨ ਦੀ ਫੋਟੋ ਨਹੀਂ ਲਾਈ ਅਸੀਂ ਕਿਹਦੀ ਫੋਟੋ ਲਾਈ ਆ ਅਸੀਂ ਬਾਬਾ ਸਾਹਿਬ ਭੀਮਰਾਓ ਬੇੜਕਰ ਦੀ ਫੋਟੋ ਲਾਈ ਆ ਅਸੀਂ ਫੋਟੋ ਲਾਈ ਆ ਸ਼ਹੀਦ ਆਜ਼ਮ ਸਰਦਾਰ ਭਗਤ ਸਿੰਘ ਜੀ ਦੀ ਪਰ ਲੇਕਿਨ ਦੂਜੇ ਪਾਸੇ ਅੱਜ ਪੰਜਾਬ ਦੇ ਅੰਦਰ ਜਾਤੀਵਾਦੀ ਜ਼ਹਿਰ ਜਿਹੜਾ ਓਗੜਿਆ ਚਾਰ ਹੈਗਾ ਸੋ ਮੈਂ ਸਮਝਦਾ ਕਾਂਗਰਸ ਪਾਰਟੀ ਇਸ ਜਾਤੀਵਾਦੀ ਪ੍ਰਥਾ ਨੂੰ ਲੈ ਕੇ ਜਾਣ ਵਾਲੇ ਵਿਅਕਤੀ ਦੇ ਖਿਲਾਫ ਕਾਰਵਾਈ ਕਰੂਗੀ ਵੇਟ ਕਰ ਰਹੇ ਆਗੇ ਕਿ ਜਿਹੜੇ ਕਾਂਗਰਸ ਪਾਰਟੀ ਦੇ ਨੈਸ਼ਨਲ ਪ੍ਰੈਜ਼ੀਡੈਂਟ ਨੇ ਕਿ ਉਹ ਇਸ ਸਿਰਫ ਇਹ ਵਿਅਕਤੀ ਨੂੰ ਆਪਣੀ ਪਾਰਟੀ ਚ ਓਟਣਗੇ ਇਹ ਜਿਹੜਾ ਵਿਅਕਤੀ ਆ ਜਿਹੜਾ ਹਮੇਸ਼ਾ ਹੀ ਮੈਂ ਸਮਝਦਾ ਗਲਤ ਭਾਸ਼ਾ ਦਾ ਮੰਦੀ ਭਾਸ਼ਾ ਦਾ ਪ੍ਰਯੋਗ ਕਰਦਾ ਰਹਿੰਦਾਗਾ ਉਸ ਵਿਅਕਤੀ ਨੂੰ ਆਪਣੀ ਪਾਰਟੀ ਤੋਂ ਐਕਸਪੈਲਡ ਕਰਨਗੇ ਕਿਉਂਕਿ ਇਸ ਤਰ੍ਹਾਂ ਦੇ ਵਿਅਕਤੀ ਜਿਹੜੇ ਨੇਗੇ ਉਹਨਾਂ ਦੀ ਥਾਂ ਪੰਜਾਬ 'ਚ ਨਹੀਂ ਹੈਗੀ ਪੰਜਾਬ ਗੁਰੂਆਂ ਦੀ ਮੈਂ ਬਾਰ ਬਾਰ ਦੁਹਰਾ ਰਿਹਾ ਕਿ ਪੰਜਾਬ ਗੁਰੂਆ ਪੀਰਾਂ ਦੀ ਧਰਤੀ ਆ ਸਾਡੇ ਗੁਰੂ ਸਾਹਿਬਾਨ ਨੇ ਗੁਰਬਾਣੀ ਦੇ ਰਾਹੀਂ ਹਮੇਸ਼ਾ ਹੀ ਸੰਦੇਸ਼ ਦਿੱਤਾਗਾ ਬਰਾਬਰਤਾ ਦਾ ਸੰਦੇਸ਼ ਦਿੱਤਾਗਾ ਹਮੇਸ਼ਾ ਹੀ ਗੁਰੂ ਸਾਹਿਬਾਨ ਨੇ ਕਿਹਾਗਾ ਕਿ ਜਾਤ ਪਾਤ ਦੇ ਖਿਲਾਫ ਆਵਾਜ਼ ਜਿਹੜੀ ਆ ਚਵਾਰੀਆ ਸਵਾਜ ਦੀ ਗੱਲ ਕਰੀਏ ਚੈ ਗੋਨਕ ਦੇਵੀ ਦੀ ਗੱਲ ਕਰੀਏ ਚੈ ਗੁਰੂ ਗ੍ਰੰਥ ਸਾਹਿਬ ਜੀ ਦੀ ਗੱਲ ਕਰੀਏ ਚੈ ਸਾਰੇ ਗੁਰੂਆਂ ਦੀ ਗੱਲ ਕਰੀਏ ਸਭ ਨੇ ਸਾਂਝੀ ਬਾਲਤਾ ਦਾ ਸੰਦੇਸ਼ ਦਿੱਤਾਗਾ ਸਭ ਨੇ ਇਕਜੁੱਟਤਾ ਦਾ ਸੰਦੇਸ਼ ਦਿੱਤਾਗਾ ਸਭ ਨੇ ਜਿਹੜੀਆਂ ਸਮਾਜਿਕ ਬੁਰਾਈਆਂ ਨੇਗੀਆਂ ਉਹਨਾਂ ਨੂੰ ਖਤਮ ਕਰਨ ਦਾ ਸੰਦੇਸ਼ ਦਿੱਤਾਗਾ ਪਰ ਲੇਕਿਨ ਅੱਜ ਵੀ ਕਾਂਗਰਸ ਪਾਰਟੀ ਜਿਹੜੀ ਆ ਉਹ ਫੇਰ ਉਹੀ ਪ੍ਰਥਾ ਨੂੰ ਚਲਾਉਣਾ ਚਾਹੁੰਦੀ ਆ ਜਿਹੜੀ ਜਾਤੀਵਾਦੀ ਪ੍ਰਥਾ ਕੀ ਜਿਹੜੀ ਵਿਤਕਰੇ ਵਾਲੀ ਪ੍ਰਥਾ ਕੀ ਜਿਹੜੀ ਭੇਦ ਭਾਅ ਵਾਲੀ ਪ੍ਰਥਾ ਕੀ ਇਹਦੀ ਸਪਸ਼ਟ ਝਲਕ ਜਿਹੜੀ ਆ ਉਹ ਸਾਫ ਜਿਹੜੀ ਦਿਖਾਈ ਦੇ ਰਹੀ ਆ ਸੋ ਅਸੀਂ ਤਾਂ ਇਸ ਵਾਰ ਸਾਰਾ ਪੰਜਾਬ ਜਾਣਦਾਗਾ ਕਿ ਪੰਜਾਬ ਸਰਕਾਰ ਸ਼੍ਰੀ ਗੁਰਤੇਗ ਬਹਾਦਰ ਜੀ ਦਾ 350 ਸਾਲਾ ਬਲਦਾਨ ਦੇ ਜਿਹੜਾ ਵੱਡੇ ਪੱਧਰ ਤੇ ਬਣਾਇਆ ਜਾ ਰਿਹਾਗਾ ਪੂਰੇ ਪੰਜਾਬ ਪਰਚੀ ਅਸੀਂ ਪੂਰੇ ਦੇਸ਼ ਦੇ ਵੱਡੇ ਵੱਡੇ ਡਿਗਨਿਟਰੀਜ਼ ਵੱਡੇ ਵੱਡੇ ਸ਼ਖਸੀਤਾ ਨੂੰ ਜਿਹੜਾ ਸੱਦਾ ਪੱਤਰ ਭੇਜਿਆਗਾ ਕਿ ਆਓ ਪੰਜਾਬ ਚ ਔਰ ਪੰਜਾਬ ਦੇ ਸ਼ਾਨਾ ਮਤੇ ਇਤਿਹਾਸ ਦੇ ਨਾਲ ਅਸੀਂ ਜੋੜਨਾ ਚਾਹੁੰਦੇ ਆ ਗੁਰੂ ਸਾਹਿਬਾਨ ਦੇ ਇਤਿਹਾਸ ਨਾਲ ਜੋੜਨਾ ਚਾਹੁੰਦੇ ਆ ਜੋ ਬਲੀਦਾਨ ਦੂਸਰੇ ਧਰਮ ਦੇ ਲਈ ਦੂਜੇ ਲੋਕਾਂ ਨੂੰ ਬਚਾਉਣ ਦੇ ਲਈ ਮਨੁੱਖਤਾ ਨੂੰ ਬਚਾਉਣ ਦੇ ਲਈ ਹਿਊਮੈਨਿਟੀ ਨੂੰ ਬਚਾਉਣ ਦੇ ਲਈ ਸ਼੍ਰੀ ਗੁਰੂ ਤੇਗ ਬਹਾਦਰ ਦਿੱਤਾ ਸੀਗਾ ਉਹਦਾ ਸੰਦੇਸ਼ ਅਸੀਂ ਦੁਨੀਆ ਚ ਲੈ ਕੇ ਜਾਣਾ ਚਾਹੁੰਦੇ ਆਗਾ ਕਿਉਂਕਿ ਬਾਬਾ ਜੀਵਨ ਸਿੰਘ ਜੀ ਦਾ ਬਹੁਤ ਵੱਡਾ ਇਤਿਹਾਸ ਹੈਗਾ ਰਗਰੇਟਾ ਗੁਰੂ ਦਾ بیٹے ਦਾ ਕਿਤਾਬ ਗੁਰੂ ਸਹਿਬਾਨ ਨੇ ਦਿੱਤਾ ਸੀਗਾ ਉਸ ਉਸ ਜਿਹੜੀ ਆ ਰਗਰੇਟਾ ਗੁਰੂ ਦਾ بیٹے ਦਾ ਕਿਤਾਬ ਜਿਹਨਾਂ ਨੂੰ ਮਿਲਿਆ ਸੀਗਾ ਅੱਜ ਉਹਨਾਂ ਨੂੰ ਅਪਮਾਨਿਤ ਕੌਣ ਕਰ ਰਿਹਾ ਕਾਂਗਰਸ ਪਾਰਟੀ ਔਰ ਦੂਜੇ ਪਾਸੇ ਪੰਜਾਬ ਸਰਕਾਰ ਅਸੀਂ ਬਹੁਤ ਵੱਡੇ ਪੱਦਰ ਤੇ ਜਿਹੜਾ ਗੁਰਤੇਜ ਬਹਾਦਰ ਜੀ ਦੇ 350 ਸਾਲਾਂ ਬਲਦਾਨ ਦੇ ਉਸ ਵੀ ਬਣਾ ਰਹੇ ਆਗੇ ਔਰ ਉਹਦੇ ਅੰਦਰ ਬਾਬਾ ਜੀਵਨ ਸਿੰਘ ਜੀ ਦੇ ਆਧਾਰ ਤੇ ਭਾਈ ਜੈਤਾ ਜੀ ਦੇ ਆਧਾਰ ਤੇ ਉੱਤੇ ਬਹੁਤ ਸਾਰੇ ਜਿਹੜੇ ਪ੍ਰੋਗਰਾਮ ਨੇਗੇ ਉਹ ਪੂਰੇ ਪੰਜਾਬ ਦੇ ਅੰਦਰ ਦਿੱਲੀ ਦੇ ਅੰਦਰ ਵੱਖ-ਵੱਖ ਸਟੇਟਾਂ ਦੇ ਅੰਦਰ ਆਮ ਆਦਮੀ ਪਾਰਟੀ ਦੀ ਸਰਕਾਰ ਪੰਜਾਬ ਸਰਕਾਰ ਜਿਹੜੀ ਆ ਉਹ ਬਣਾ ਰਹੀ ਆ ਯਾਨੀ ਅਸੀਂ ਸਨਮਾਨ ਦੇ ਰਹਾਂ ਅਸੀਂ ਬਾਬਾ ਜੀਵਨ ਸਿੰਘ ਜੀ ਦੇ ਵਾਰਸਾਂ ਨੂੰ ਭਾਈ ਜੈਤਾ ਸਿੰਘ ਜੀ ਦੇ ਵਾਰਸਾਂ ਨੂੰ ਜਿਹੜਾ ਸਨਮਾਨ ਦੇ ਰਹਾਂਗੇ ਔਰ ਦੂਜੇ ਪਾਸੇ ਕਾਂਗਰਸ ਪਾਰਟੀ ਜਿਹੜੀ ਆ ਉਹ અપਮਾਨ ਕਰ ਰਹੀ ਉਹ ਵੀ ਉਸ ਪਵਿੱਤਰ ਦਿਹਾੜੇ ਦੇ ਸਮੇਂ ਉਹ ਵੀ ਉਸ ਪਵਿੱਤਰ ਸਮੇਂ ਦੇ ਜਦੋਂ 350 ਸਾਲ ਆ ਰਿਹਾ ਉਸ ਸਮੇਂ ਸੋ ਇੱਥੋਂ پتہ ਲੱਗਦਾ ਕਿ ਕਾਂਗਰਸ ਪਾਰਟੀ ਦੀ ਮਾਨਸਿਕਤਾ ਗੰਦੀ ਆ ਉਹਨਾਂ ਦੇ ਪ੍ਰਧਾਨ ਦੀ ਮਾਨਸਿਕਤਾ ਗੰਦੀ ਆ ਉਹਨਾਂ ਦੇ ਪੁਰਾਣੇ ਪ੍ਰਧਾਨਾਂ ਦੀਆਂ ਜਿਹੜੀਆਂ ਸਟੇਟਮੈਂਟਾਂ ਪੜ ਕੇ ਦੇਖ ਲਓ ਸਾਰੀਆਂ ਹੀ ਦਲਤ ਵਿਰੋਧੀ ਨਹੀਂਆਂ ਦਲਤਾਂ ਦੇ ਖਿਲਾਫ ਨਹੀਂਆਂ ਗਰੀਬ ਲੋਕਾਂ ਦੇ ਖਿਲਾਫ ਨਹੀਂਆਂ ਉਹਨਾਂ ਸਾਰੀਆਂ ਸਟੇਟਮੈਂਟਾਂ ਚੋਂ ਅਰਜਵਾਨਾ ਸ਼ਹੀਦੀ ਉਹ ਜਿਹੜੀ ਆ ਉਹ ਆਉਂਦੀ ਆ ਸੋ ਆਮ ਆਦਮੀ ਪਾਰਟੀ ਜਿਹੜੀ ਆ ਇਹਨਾਂ ਦੇ ਇਸ ਬਿਆਨ ਦਾ ਅਸੀਂ ਖੰਡਨ ਕਰਦੇ ਆ ਸੋ ਇਹਨਾਂ ਨੂੰ ਲੀਗਲ ਲੋਟਸ ਜਿਹੜਾ ਉਹ ਐਸ்சி ਕਮਿਸ਼ਨ ਵੱਲੋਂ ਗਿਆਗਾ ਸੋ ਵੈਸ ਸੰਬੰਧਾ ਉਹਦੇ ਉੱਤੇ ਵੀ ਕਾਰਵਾਈ ਹੋਣੀ ਚਾਹੀਦੀ ਆ ਜੀ ਮਾਨ ਸਰ ਰਾਜਵਾਨੀ ਨੇ ਕਹੇ ਤੁਹਾਡੀ ਜਾਨੀ ਹੈ ਸਾਡੇ ਦੇ ਬਿਆਨ ਨੂੰ ਤੋਰ ਮੁਰੂਰ